ਪੁਲਿਸ ਵਾਲਿਆਂ ਦੀ ਗੱਡੀ ਲੈ ਕੇ ਫਰਾਰ ਹੋਏ ਬੰਦੇ, ਜਿਨ੍ਹਾਂ ਨੂੰ ਮਸਾਂ ਅੱਗੇ ਜਾ ਕੇ ਕਾਬੂ ਕੀਤਾ ਗਿਆ। ਤਾਂ ਖਬਰ ਅੰਮ੍ਰਿਤਸਰ ਦੀ ਹੈ, ਜਿੱਥੇ ਅਦਾਲਤ ਦੇ ਵਿੱਚ ਪੇਸ਼ੀ ਤੋਂ ਬਾਅਦ ਤਿੰਨ ਆਰੋਪੀਆਂ ਨੂੰ ਜੇਲ੍ਹ ਲਿਜਾਇਆ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਪੁਲਿਸ ਗੱਡੀ ਦਾ ਡਰਾਈਵਰ ਬਾਥਰੂਮ ਗਿਆ ਤੇ ਜਲਦਬਾਜ਼ੀ ਦੇ ਵਿੱਚ ਗੱਡੀ ਦੀ ਚਾਬੀ ਅੰਦਰ ਹੀ ਛੱਡ ਗਿਆ। ਇਸ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਹੱਥਕੜੀਆਂ ਤੇ ਜੰਜੀਰਾਂ ਦੇ ਵਿੱਚ ਜਕੜੇ ਤਿੰਨੋਂ ਆਰੋਪੀਆਂ ਨੇ ਗੱਡੀ ਦੇ ਵਿੱਚ ਮੌਜੂਦ ਹੋਰ ਪੁਲਿਸ ਮੁਲਾਜ਼ਮਾਂ ਨੂੰ ਜੰਜੀਰਾਂ ਦੇ ਨਾਲ ਬੰਨ੍ਹ ਦਿੱਤਾ ਹੈ ਤੇ ਪੁਲਿਸ ਵਾਹਨ ਲੈ ਕੇ ਫਰਾਰ ਹੋ ਗਏ ਨੇ। ਹਾਲਾਂਕਿ ਤਿੰਨੋਂ ਆਰੋਪੀ ਜ਼ਿਆਦਾ ਦੂਰ ਨਹੀਂ ਜਾ ਸਕੇ। ਕੁਝ ਹੀ ਦੂਰੀ ਤੇ ਪੁਲਿਸ ਮੁਲਾਜ਼ਮਾਂ ਅਤੇ ਆਰੋਪੀਆਂ ਦੇ ਵਿਚਾਲੇ ਹੱਥੋਂ ਪਾਈ ਹੁੰਦੀ ਹੈ ਤੇ ਇਸ ਦੌਰਾਨ ਪੁਲਿਸ ਵਾਹਨ ਤੋਂ ਡਰਾਈਵਰ ਦਾ ਕੰਟਰੋਲ ਹਟ ਗਿਆ ਤੇ ਗੱਡੀ ਸਿੱਧੀ ਇੱਕ ਇਨੋਵਾ ਗੱਡੀ 'ਚ ਜਾ ਟਕਰਾਈ ਹੈ, ਜਿਸ ਤੋਂ ਬਾਅਦ ਉਹ ਮੁਲਜ਼ਮ ਜ਼ਖਮੀ ਹੋ ਜਾਂਦੇ ਨੇ ਤੇ ਮੁੜ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ।
ਝੰਡੇਰ ਥਾਣੇ ਦੇ ਗੱਡੀ ਲੈ ਕੇ ਦੋਸ਼ੀਆਂ ਨੂੰ ਤੇ ਪੇਸ਼ ਅਦਾਲਤ ਕਰਨ ਵਾਸਤੇ ਆਏ ਸੀ। ਪੇਸ਼ ਅਦਾਲਤ ਕਰਕੇ ਜਦੋਂ ਜੇਲ੍ਹ ਛੱਡਣ ਚੱਲੇ ਨੇ ਤੇ ਉਦੋਂ ਵਿੱਚ ਥੋਕ ਦੋਸ਼ੀਆਂ ਨੇ ਉੱਥੇ ਥੋੜ੍ਹੀ ਹੁੱਲੜਬਾਜ਼ੀ ਜਿਹੀ ਕੀਤੀ ਤੇ ਜਿਹੜੀ ਗੱਡੀ ਡੋਲਣ ਕਰਕੇ ਤੇ ਇੱਕ ਅੱਗੇ ਗੱਡੀ ਨੋਵਾ ਖਲੋਤੀ ਸੀ, ਉਹ ਗੱਡੀ ਦੇ ਨੋਵਾ ਦੇ ਵਿੱਚ ਵੱਜ ਗਈ ਤੇ ਦੋਸ਼ੀ ਜਿਹੜੇ ਉਹ ਝੰਡੇਰ ਥਾਣੇ ਵਾਲੇ ਵਾਪਸ ਲੈ ਗਏ।
ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ? ਕੋਈ ਮਾਮਲਾ ਦਰਜ ਕੀਤਾ ਗਿਆ?
ਨਹੀਂ, ਇਹ ਝੰਡੇਰ ਵਾਲੇ ਥਾਣੇ ਦੱਸ ਸਕਦੇ ਜੀ, ਉੱਥੇ ਲੈ ਕੇ ਥਾਣੇ ਚਲੇ ਸਰ।
ਤੇ ਗੱਡੀ ਦੀ ਸਰ ਕਿਸ ਤਰ੍ਹਾਂ ਦੀ ਹਾਲਤ ਹੈ ਜੀ?
ਗੱਡੀ ਜੀ ਅਗਲੇ ਪਾਸੋਂ ਜਿਹੜੀ ਸਰਕਾਰੀ ਗੱਡੀ ਆ, ਉਹ ਅਗਲੇ ਪਾਸੋਂ ਥੋੜ੍ਹੀ ਜਿਹੀ ਡੈਮੇਜ ਹੋਈ ਆ ਤੇ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕੋਈ ਗੱਲ ਨਹੀਂ, ਦੇਖੀ ਇੰਸ਼ੋਰੈਂਸ ਹੈਗੀ ਆ, ਕਰਾ ਲਾਂਗੇ।
ਦੋਸ਼ੀਆਂ ਤੇ ਕਾਰਵਾਈ ਹੋਏਗੀ ਸਰ?
ਬਿਲਕੁਲ ਜੀ, ਹੋਏਗੀ, ਥਾਣੇ 'ਚ ਕੋਈ ਕਾਰਵਾਈ ਕਰ ਰਹੇ ਆ।
ਠੀਕ ਹੈ।